Sardaar ਵੀ ਨਹੀਂ ਆਏ ਤਾਂ। ਲੱਗਦਾ ਕੰਸ ਹੋ ਗਈ ਬੁਖਾਰ ਦੀ। ਪਸ਼ੂਆਂ ਦਾ ਕਰਦੀ ਹੈ, ਫਿਰ ਬਹਿੰਦੇ ਦਸ ਮਿੰਟ। ਹੈਂ। ਓਹ ਹੋ। ਤੇ ਤਾਂ ਨਹੀਂ ਬਹਿੰਦੇ, ਥੱਲੇ ਬਹਿ ਜਾਂਦੇ ਹਾਂ। ਸਰਦਾਰ ਆ ਗਿਆ, ਬੋਲੂਗਾ। ਏ ਬਾਬਾ, ਬਾਬਾ ਤਾਪ ਲੱਗਦਾ ਫਿਰ। ਹਮ,
ਕੀ ਗੱਲ ਹੋ ਗਈ ਚਾਚਾ ਜੀ, ਥੱਲੇ ਬਹਿ ਗਏ?
ਉਹ ਨਹੀਂ ਭਾਈ ਗੁੱਡੀ, ਮਿਲਾ ਬੁਖਾਰ ਹੋ ਗਿਆ।
ਕੁਰਸੀ ਤੇ ਤਾਂ ਬਹਿ ਜਾਓ।
ਨਾ ਭਾਈ, ਚੱਕਰ ਆਉਂਦੇ ਸੀ, ਮੈਂ ਥੱਲੇ ਬਹਿ ਗਿਆ ਫਿਰ।
ਨਾ, ਮੈਂ ਪਾਣੀ ਲੈ ਕੇ ਆਉਣੀ ਆ।
ਲਿਆ ਲਿਆ ਗੁੱਡੀ।
ਲਓ ਚਾਚਾ ਜੀ, ਪਾਣੀ ਪੀ ਲਓ। ਤੁਸੀਂ ਦਵਾਈ ਲੈ ਆਉਣੀ ਸੀ।
ਕੱਲ੍ਹ ਕਿਹਾ ਸੀ ਮੈਂ ਵੱਡੇ ਬਾਈ ਜੀ ਨੂੰ ਵੀ ਛੁੱਟੀ ਕਰ ਲੈਣ, ਨਾਲੇ ਦਵਾਈ ਲਿਆਉਂਗਾ।
ਅੱਛਾ।
ਇੱਕ ਪੈਸੇ ਨਹੀਂ ਮਿਲੇ ਤਾਂ ਕਰਕੇ, ਇੱਕ ਕੰਮ ਬਹੁਤ ਚੜਿਆ ਪਿਆ ਸਿਰੇ।
ਕੰਮ ਤਾਂ ਮੁੱਕਦੇ ਹੀ ਨਹੀਂ ਹੁੰਦੇਗੇ, ਤੁਸੀਂ ਦਵਾਈ ਲੈ ਕੇ ਆਓ। ਆ ਜਾਂਦੇ ਆ।
ਫਿਰ ਹੁਣ ਕੀ ਕਰੀਏ ਗੁੱਡੀ ਭਾਈ, ਹਾਏ, ਕੰਮ ਤਾਂ ਕਰਨਾ ਹੀ ਪੈਣਾ, ਫੇਰ ਹੀ ਪੈਸੇ ਮਿਲਣਗੇ।
ਨਹੀਂ, ਤੁਸੀਂ ਆਉਂਦੇ ਆ ਸਰਦਾਰ ਜੀ ਤੇ ਮੈਂ ਉਹਨਾਂ ਨੂੰ ਕਹਿਣੀ ਆ, ਪੈਸੇ ਦੇਣਗੇ ਤੁਹਾਨੂੰ।
ਹੂੰ।
ਤੁਸੀਂ ਦਵਾਈ ਲੈ ਕੇ ਆਓ ਪਹਿਲਾਂ।
ਉਹ ਟੈਸਟ ਟੁਸਟ ਜੇ ਕਰਾਉਣੇ ਆ, ਡਾਕਟਰ ਨੂੰ ਮਿਲੇ ਸੀ, ਉਹ ਕਹਿੰਦੇ ਟੈਸਟ ਕਰਾ ਲਈ, ਖਰਚਾ ਖੁਰਚਾ ਵਾਹਵਾ ਦੱਸਿਆ ਉਹਨਾਂ ਨੇ।
ਜਿੰਨਾ ਹੋ ਜੇ ਖਰਚਾ, ਹੁਣ ਆਪਦੀ ਸਿਹਤ ਤੋਂ ਵੱਧ ਕੀ ਚੰਗਾ।
ਹਾਂ, ਇਹ ਤਾਂ ਹੈ ਭਾਈ।
ਤੁਸੀਂ ਦਵਾਈ ਲਿਆਓ, ਪੈਸੇ ਦਿੰਦੇ ਆ, ਕੋਈ ਨਹੀਂ ਅਸੀਂ।
ਠੀਕ ਹੈ ਭਾਈ, ਕੋਈ ਗੱਲ ਨਹੀਂ, ਆ ਜਾਂਦੇ ਸਰਦਾਰ।
ਲੈ ਉਹ ਆ ਗਏ ਸਰਦਾਰ ਜੀ। ਬਹਿ ਜਾਓ, ਬਹਿ ਜਾਓ ਚਾਚਾ ਜੀ, ਬਹਿ ਜਾਓ, ਤੁਸੀਂ ਬਹਿ ਜਾਓ।
ਕੀ ਹੋ ਗਿਆ ਤੈਨੂੰ? ਕੱਲ ਦਾ ਕਰੀ ਜਾਂਦਾ ਬੁਖਾਰ ਹੋ ਗਿਆ, ਬੁਖਾਰ ਹੋ ਗਿਆ। ਤੂੰ ਗੋਲੀ ਗਾਲੀ ਲੈ ਲੈਂਦਾ।
ਗੋਲੀ ਲਈ ਸੀ, ਨਹੀਂ ਆਰਾਮ ਆਇਆ ਜੀ।
ਹੁਣ ਕੀ ਚਾਹੀਦਾ?
ਬੁਖਾਰ ਬੁਖਾਰ ਜ਼ਿਆਦਾ ਲੱਗਦਾ, ਟੈਸਟ ਟੁਸਟ ਕਰਾਉਣੇ ਪੈਣਗੇ ਲੱਗਦਾ ਜੀ।
ਉਹ ਬਹਾਨਾ ਹੀ ਚਾਹੀਦਾ ਤੈਨੂੰ ਤਾਂ ਖੇਤੋਂ ਕੰਮ ਤੋਂ ਟਲਣ ਦਾ।
ਬਹਾਨਾ ਦਾ ਕੀ ਸਰਦਾਰ ਜੀ, ਕੱਲ੍ਹ ਦੇ ਕਰੀ ਜਾਂਦੇ ਕੰਮ।
ਉਹ ਝੋਨੇ ਦੀ ਪਨੀਰੀ ਤਿਆਰ ਹੋਈ ਪਈ ਆ, ਵਾਹਣ ਤਿਆਰ ਕਰਨ ਵਾਲਾ ਪਿਆ ਸਾਰਾ ਹਜੇ, ਉਹ ਕੌਣ ਕਰੂਗਾ?
ਦੁਪਹਿਰੇ ਬਹੁਤ ਪਿਆ। ਉਹ ਕਰਦਾ ਹੀ ਸਰਦਾਰ ਜੀ, ਹੁਣ ਫਿਰ ਕੀ ਕਰੀਏ, ਸਰੀਰ 'ਚ ਜਾਨ ਹੀ ਨਾ ਰਹੀ ਤਾਂ।
ਮੈਨੂੰ ਨਹੀਂ ਪਤਾ, ਮੈਨੂੰ ਕੰਮ ਨਿਬੇੜਨਾ ਚਾਹੀਦਾ, ਨਾਲ ਇੱਕ ਬੰਦਾ ਲਾ ਲਾ।
ਨਿਬੇੜ ਦਾਂਗੇ ਜੀ।
ਪੈਸੇ ਅੱਜ ਲੈ ਜੀ ਤੇ ਕੱਲ ਨੂੰ ਜਾਣਾ ਹਸਪਤਾਲ ਤੋਂ, ਅੱਜ ਨਾ ਵਗ ਜੀ ਕਿਤੇ।
ਅੱਜ ਜਾਣ ਦੀ ਤਬੀਅਤ ਬਹੁਤ ਢਿੱਲੀ ਹੈ ਜੀ, ਲੱਗਦਾ ਤਾਪ ਚੜਿਆ ਪਿਆ, ਮੈਨੂੰ ਪਤਾ ਹੀ ਮਸਾਂ ਆਇਆ ਮੈਂ ਤਾਂ ਜੀ।
ਉਹ ਤੂੰ ਗੋਲੀ ਗਾਲੀ ਲੈ ਲਾ ਤੇ ਅੱਜ ਤੂੰ ਪੈਸੇ ਲੈ ਜਾ, ਕੱਲ ਨੂੰ ਕਰਾ ਕੇ ਆਈ ਟੈਸਟ ਟੁਸਟ, ਸਾਰਾ ਕੰਮ ਰਹਿ ਜਾਊਗਾ ਅੱਜ।
ਚਲੋ ਚਲੋ ਕੋਈ ਨਹੀਂ, ਦੇਖਦੇ ਹਾਂ ਜੀ।
ਦੇਖਦੇ ਨਹੀਂ, ਮੈਨੂੰ ਕੰਮ ਚਾਹੀਦਾ, ਕਿਤੇ ਜਾ ਕੇ ਖੇਤ ਵੀ ਬੈਠਾ ਰਵੇਂ ਉੱਥੇ।
ਠੀਕ, ਦੇਖਦੇ ਹਾਂ।
ਇੰਨੇ ਉਨੇ ਬੁਖਾਰ ਨੂੰ ਨਹੀਂ ਗੋਲੀ ਦਾ ਹੁੰਦਾ। ਹੁਣ ਸਿਰ ਫੜੀ ਬੈਠਾ, ਜਾ ਜਾ ਕੇ ਗੱਡੀ ਸਾਫ਼ ਕਰ, ਫਿਰ ਜਾ ਕੇ ਵੱਟਾਂ ਵੁੱਟਾਂ ਛਾਂਗ ਲਈ ਜਾ ਕੇ, ਚੱਲ ਖੇਤ।
ਹਮ, ਮੈਂ ਕਹਿੰਦਾ ਮੈਂ ਕਹਿੰਦਾ ਦਵਾਈ ਲਿਆਉਂਦੇ ਜੀ।
ਤੈਨੂੰ ਮੈਂ ਕਿਹਾ ਨਾ ਵੀ ਕੱਲ ਨੂੰ ਜਾ ਕੇ ਲਿਆਈ, ਐਡੀ ਛੇਤੀ ਨਹੀਂ ਤੂੰ ਮਰਦਾ। ਜਾ ਜਾ ਕੇ ਪਹਿਲਾਂ ਗੱਡੀ ਸਾਫ਼ ਕਰ,
ਜਿਵੇਂ ਤੁਹਾਡੀ ਮਰਜ਼ੀ ਹੈ।
ਬਾਅਦ ਸ਼ਹਿਰ ਜਾਣਾ ਮੈਂ। ਬਹਾਨਾ ਚਾਹੀਦਾ ਇਹਨਾਂ ਨੂੰ।
ਹਾਏ ਓਏ, ਬੁਖਾਰ ਨੂੰ ਲੋਟ ਘਟਿਆ।
ਉਹ ਤੂੰ ਪਾਗਲ ਹੈ? ਪਤਾ ਕਿੰਨੇ ਦੀ ਆਉਂਦੀ ਇਹ? ਇਹ ਤੇਰੇ ਲਾ ਕੇ ਤੇਰੇ ਪੁੱਤ ਤੋਂ ਵੀ ਪੂਰੇ ਨਹੀਂ ਹੋਣੇ ਇਹਦੇ।
ਗਲਤੀ ਹੋ ਗਈ, ਗਲਤੀ ਹੋ ਗਈ, ਗਲਤੀ ਹੋ ਗਈ, ਗਾਂਹ ਤੇ ਨਹੀਂ ਹੁੰਦੀ,
ਤੇਰੇ ਹੁੰਦੇ ਇੱਦੋਂ ਮੁੜ ਕੇ ਤੂੰ ਨੇੜੇ ਨਹੀਂ ਲੱਗਣਾ ਚਾਹੀਦਾ ਇਹਦੇ।
ਮਾਫ ਕਰ ਦਿਓ।
ਜਾ ਜਾ ਕੇ ਟਰੈਕਟਰ ਲੈ ਜਾ ਖੇਤ। ਇਹ ਬੇਵਕੂਫ ਕਿਸੇ ਥਾਂ ਦੇ ਕਰ ਬੰਦੇ। ਪੱਟ ਲਈਆਂ ਕਿ ਨਹੀਂ ਉਹਨਾਂ ਨੇ ਲੱਕੜਾਂ?
ਲਓ ਪਾਣੀ,
ਰੁਕ ਇੱਕ ਮਿੰਟ। ਆ ਵੀ ਠੇਕੇਦਾਰਾ, ਸਤਿ ਸ੍ਰੀ ਅਕਾਲ। ਕਿੰਨਾ ਕੰਮ ਰਹਿ ਗਿਆ? ਪੱਟ ਲਈਆਂ ਲੱਕੜਾਂ? ਯਾਰ ਬੰਦੇ ਤੁਹਾਡੇ ਬਾਹਲੇ ਢਿੱਲੇ ਆ, ਸੁਬਾਹ ਦੇ ਹੀ ਲੱਗੇ ਆ ਤੁਸੀਂ। ਘੰਟੇ ਤੱਕ ਕਰ ਦੋਗੇ ਵਿਹਲਾ? ਕਰ ਦੋ ਕਰ ਦੋ ਫਿਰ, ਕਿਰਾਇਆ ਲਾਉਣਾ ਯਾਰ ਅਸੀਂ। ਇਹ ਖੱਡੇ ਖੁੱਡੇ ਵੀ ਭਰਾਉਣੇ ਆ ਮੁੜ ਕੇ। ਹਾਂ ਹਾਂ, ਘਰੇ ਹੀ ਆ ਮੈਂ, ਘਰੇ ਆ ਜੀ। ਠੀਕ ਹੈ।
ਲਓ ਪਾਣੀ। ਸਰਦਾਰ ਜੀ, ਕਿਹੜੇ ਦਰਖਤਾਂ ਦੀ ਗੱਲ ਕਰੀ ਜਾਂਦੇ ਤੁਸੀਂ?
ਉਹੀ ਜਿਹੜੀਆਂ ਚਾਲੀਆਂ ਕਿੱਲਿਆਂ ਦੀ ਚਾਰ ਟਾਹਲੀਆਂ ਰਹਿ ਗਈਆਂ ਸੀ,
ਤੇ ਉਹ ਚਾਰ ਤਾਂ ਰਹਿਣ ਦਿੰਦੇ, ਕੋਈ ਛਾਵੇਂ ਬਹਿ ਜਾਂਦਾ ਗਰੀਬ ਗੁਰਬਾ ਉੱਥੇ।
ਤੇ ਤਾਂ ਹੀ ਤਾਂ ਪਟਾ ਰਿਹਾ, ਕੰਮ ਨਹੀਂ ਕਰਦੇ ਇਹ।
ਕੰਮ ਨਹੀਂ ਕਰਦੇ? ਕੰਮ ਤਾਂ ਸਾਰਾ ਦਿਨ ਕਰੀ ਜਾਂਦੇ ਰਹਿੰਦੇ। ਉਹ ਚਾਚਾ ਵਿਚਾਰਾ ਹੁਣ ਇੰਨਾ ਬਿਮਾਰ ਸੀਗਾ ਤੇ ਤੁਸੀਂ ਫੇਰ ਉਹਨੂੰ ਭੇਜਤਾ ਖੇਤ। ਉਹਨੂੰ ਦਵਾਈ ਲੈ ਆਉਣ ਦਿੰਦੇ, ਅੱਜ ਛੁੱਟੀ ਦੇ ਦਿੰਦੇ।
ਤੈਨੂੰ ਬੜਾ ਪਤਾ, ਕੰਮ ਸਿਰ ਤੇ ਚੜਿਆ ਪਿਆ ਉਹਦਾ। ਬੁਖਾਰ ਤਾਂ ਅੱਜ ਚੜਿਆ, ਕੱਲ ਨੂੰ ਲਹਿ ਜਾਊਗਾ। ਇਹ ਕੰਮ ਟਾਈਮ ਦੁਬਾਰਾ ਨਹੀਂ ਨਾ ਆਉਂਦਾ, ਇੱਕ ਇੱਕ ਦਿਨ ਨਾਲ ਲੇਟ ਹੋਈ ਜਾਂਦੇ ਆ।
ਤੇ ਜੇ ਉਹਨੂੰ ਕੁਛ ਹੋ ਗਿਆ ਫੇਰ?
ਕੁਛ ਨਹੀਂ ਹੁੰਦਾ ਉਹਨੂੰ, ਪਿਓ ਦਾਦਿਆਂ ਦੀ ਨੂੰ ਉਮਰ ਉਹਨਾਂ ਦੀ ਇੱਥੇ ਲੰਘੀ ਹੈ ਸਾਡੇ ਘਰੇ। ਬਹੁਤ ਚੀੜੇ ਹੁੰਦੇ ਆ ਇਹ। ਇਹ ਕੰਮ ਕਰਨ ਵਾਸਤੇ ਬਣੇ ਆ, ਇਹਨਾਂ ਦਾ ਜਿੰਨਾ ਚੰਮ ਪੱਟ ਕੇ ਰੱਖੇ ਉਨੇ ਸਹੀ ਰਹਿੰਦੇ ਆ। ਬੜੇ ਝਮਲਾਈ ਨਹੀਂ ਲੋਟ ਆਉਂਦੇ ਇਹ। ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਉਹਦੇ ਕੰਮ ਨਾਲ ਮਤਲਬ ਰੱਖਿਆ ਕਰ।
ਤੁਸੀਂ ਮੈਂ ਤਾਂ ਨਹੀਂ ਤੁਹਾਨੂੰ ਛੁੱਟੀ ਦੇ ਦਿਓ, ਉਹਨੂੰ ਦਵਾਈ ਲੈ ਆਉਣ ਦੇ, ਉਹ ਜ਼ਿਆਦਾ ਢਿੱਲਾ ਹੋ ਜਾਊਗਾ ਮੁੜ ਕੇ ਫੇਰ ਆਪਾਂ ਨੂੰ ਔਖਾ ਹੋ ਜਾਊਗਾ ਕੰਮ ਦਾ।
ਤੇ ਉਹਨੂੰ ਦੇ ਦਊਂਗਾ ਕੱਲ ਨੂੰ। ਉਹਨੂੰ ਕਿਹਾ ਕੱਲ ਨੂੰ ਛੁੱਟੀ ਲੈ ਕੇ ਤੇ ਕੱਲ ਨੂੰ ਘੰਟੇ ਦੇ ਵਿੱਚ ਮੁੜ ਆਊਗਾ ਦਵਾਈ ਲੈ ਕੇ। ਅੱਜ ਕੋਈ ਗੋਲੀ ਗਾਲੀ ਲੈ ਲਊਗਾ, ਐਡੀ ਛੇਤੀ ਕੁਛ ਨਹੀਂ ਹੁੰਦਾ ਇਹਨਾਂ ਨੂੰ।
ਉਹ ਜ਼ਿਆਦਾ ਢਿੱਲੇ ਹੋਏ ਪਏ ਆ, ਡਿੱਗਦੇ ਫਿਰਦੇ ਸੀ ਇੱਥੇ ਵੀ ਉਹ, ਉਹਨਾਂ ਤੋਂ ਕੰਮ ਨਹੀਂ ਹੁੰਦਾ।
ਤੈਨੂੰ ਬਲਾ ਫਿਕਰ ਰਹਿੰਦਾ ਉਹਦਾ,
ਫਿਕਰ ਫਿਰ ਮੈਨੂੰ ਕੰਮ ਕਰਨਾ, ਫਿਰ ਮੈਂ ਕੌਣ ਕਰੂਗਾ ਦੱਸੋ ਕੰਮ ਘਰੇ? ਉਹ ਪੱਠੇ ਨੀਰੇ ਵੀ ਪਾਉਣੇ ਹੁੰਦੇ ਆ, ਉਹਨੇ ਖੇਤ ਵੀ ਜਾਣਾ।
ਕੁਛ ਨਹੀਂ ਹੁੰਦਾ ਇਹਨੂੰ।
ਆਹ ਸਰਦਾਰ ਜੀ ਤੁਸੀਂ ਦਸ ਹਜ਼ਾਰ ਲਿਖੀ ਜਾਂਦੇ ਆ, ਦੇਣਾ ਤੁਹਾਨੂੰ ਪੰਜ ਹਜ਼ਾਰ ਆ ਤੁਸੀਂ ਕਿਹਾ।
ਤੇ ਉਹ ਕਿਹੜਾ ਪੜ੍ਹਿਆ ਲਿਖਿਆ ਅਨਪੜ੍ਹ ਬੰਦਾ, ਉਹਨੂੰ ਕੀ ਪਤਾ।
ਤੇ ਫਿਰ ਇੰਨਾ ਤਾਂ ਨਾ ਧੱਕਾ ਕਰੋ ਜ਼ਰੂਰ ਤੁਹਾਡੇ ਨਾਲ, ਜਾਂ ਆਪਣੇ ਬੱਚਿਆਂ ਨੂੰ ਭੁਗਤਣੀਆਂ ਪੈਣਗੀਆਂ, ਆਪਾਂ ਕਿਹੜਾ ਨਾਲ ਲੈ ਜਾਂਗੇ ਇਹ।
ਉਹ ਤੂੰ ਨਾ ਬਾਹਲੀ ਧਰਮ ਵਾਲੀ ਬਣਿਆ ਕਰ, ਮੈਨੂੰ ਬੜਾ ਪਤਾ। ਇਹ ਤੈਨੂੰ ਅੱਗੇ ਵੀ ਦੱਸਿਆ, ਐਂ ਲੋਟ ਆਉਣਗੇ।
ਨਾ ਜੀ। ਨਹੀਂ ਨਹੀਂ, ਇੰਨਾ ਨਾ ਧੱਕਾ ਕਰੋ ਤੁਸੀਂ ਗਰੀਬ ਨਾਲ। ਜੇ ਉਹ ਅਨਪੜ੍ਹ ਆ ਤਾਂ ਰੱਬ ਤਾਂ ਉੱਤੇ ਵੇਖਦਾ।
ਜੋ ਵੀ ਹੈ ਲਾਲਚੀ ਹੈ ਬੰਦਾ ਲੱਗਦਾ।
ਇਹ ਬੰਦਾ ਥੋੜਾ ਖੁਸ਼ਕ ਆ, ਮੈਂ ਪਹਿਲਾਂ ਹੀ ਵਰਤਿਆ ਨਾ ਚਾਚਾ, ਖੁਸ਼ਕ ਆ ਥੋੜਾ ਜਿਹਾ ਬੰਦਾ।
ਹੂੰ ਹੂੰ। ਮੈਨੂੰ ਹੀ ਲੱਗਦਾ ਹੈ ਵੀ ਉਹ ਹਿਸਾਬ ਉਹ ਵੀ ਬੜਬੋਲਾ ਜਿਹਾ, ਵੇਖਦਾ ਨਹੀਂ ਬੋਲਣ ਬੋਲਣ ਲੱਗਿਆ ਹੈ ਗਰੀਬ ਤੇ ਥੋੜ੍ਹਾ ਜਿਹਾ ਧੱਕਾ ਹੀ ਕਰਦਾ ਹੈ।
ਹੂੰ, ਚਲੋ।
ਚਲੋ ਬਾਕੀ ਇਹ ਪਤਾ ਆਉਣ ਵਾਲੇ ਟਾਈਮ ਤੇ ਭੁਗਤਣੇ ਪੈਣੇ ਆ। ਦਰਖਤ ਉਹ ਵੱਢਣ ਵਾਲੇ ਨਹੀਂ ਸੀਗੇ, ਪਰ ਇਹਨੇ ਚੱਕ ਕੇ ਪੂਰੇ ਪੂਰੇ ਵਧਾ ਕੇ।
ਚੁੱਪ ਕਰ, ਫਿਰ ਗਲ ਪੈ ਜੂਗਾ ਜੇ ਸੁਣ ਲਿਆ ਤਾਂ ਉਹਨੇ।
ਆਹ ਬੰਦਾ ਸਹੀ ਹੈ, ਸਹੀ ਹੈ, ਗੱਲ ਸਹੀ ਹੈ ਬੰਦਾ।
ਹਾਂ।
ਕੋਈ ਗੱਲ ਆਹ ਫੜ ਤੂੰ। ਚਲੋ। ਉਹ ਸਰਦਾਰ ਜੀ ਘਰੇ ਹੋ?
ਆ ਜਾ ਆ ਜਾ, ਗਾਂਹ ਤਾਂ ਲੰਘ ਆਇਆ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕਿਵੇਂ ਠੀਕ ਹੋ?
ਠੀਕ ਹੈ,
ਬਹਿ ਨਿੱਕੇ ਕੁਰਸੀ ਲੈ ਲਾ। ਆਹ, ਹੋਰ ਸੁਣਾਓ ਕੀ ਹਾਲ ਹੈ?
ਵਧੀਆ ਮੇਰੇ ਠੀਕ ਆ। ਲੈ ਪੇਮੈਂਟ।
ਪੇਮੈਂਟ ਲਿਆਂਦੀ ਤੁਹਾਡੀ। ਲਓ ਜੀ ਸਰਦਾਰ ਜੀ, ਗਿਣ ਲਓ, ਬੈਂਕ ਚੋਂ ਲੈ ਕੇ ਆਂਦੀ ਸਿੱਧੀ, ਦੋ ਲੱਖ ਰੁਪਈਆ ਜੀ।
ਗਿਣ ਦਾ ਕੰਮ ਉਹਨਾਂ ਦਾ ਹੁੰਦਾ ਜਿਹਨੇ ਕਦੇ ਪੈਸੇ ਵੇਖੇ ਨਹੀਂ ਹੁੰਦੇ। ਮੈਂ ਵਜਨ ਵੇਖ ਕੇ ਦੱਸ ਦਿੰਦਾ ਕਿੰਨੇ ਆ।
ਉਹ ਨਹੀਂ ਸਰਦਾਰ ਜੀ, ਸਾਡਾ ਤਾਂ ਫਰਜ਼ ਹੈ ਕਹਿਣਾ। ਤੇ ਸਰਦਾਰ ਜੀ ਮੈਂ ਇੱਕ ਗੱਲ ਪੁੱਛਾਂ ਤੁਹਾਡੇ ਤੋਂ?
ਬੋਲ।
ਇਹ ਦਰਖਤ ਜਿਹੜੇ ਆਪਣੇ ਅੜਦੇ ਤਾਂ ਹੈ ਨਹੀਂ ਸੀ ਕਿਤੇ, ਚਲੋ ਮੈਨੂੰ ਬਹੁਤ ਚਿਰ ਹੋ ਗਿਆ ਕੰਮ ਕਰਦੇ ਨੂੰ, ਕਿਸੇ ਦੀ ਪ੍ਰੋਬਲਮ ਹੋਵੇ ਜਦੋਂ ਆਪਾਂ ਉਹ ਵਢਾਉਣੇ ਆ, ਤੁਸੀਂ ਇਹ ਕਾਹਤੋਂ ਵਢਾਤੇ?
ਤੈਨੂੰ ਸੱਚੀ ਦੱਸਾਂ,
ਹੂੰ
ਜਿਹੜੇ ਮੈਂ ਬੰਦੇ ਰੱਖੇ ਆ ਨਾ, ਜਦੋਂ ਇੱਥੋਂ ਖੇਤ ਭੇਜਦਾ ਜਾ ਕੇ ਉੱਥੇ ਛਾਵੇਂ ਬਹਿ ਜਾਂਦੇ ਆ।
ਹੂੰ ਅੱਛਾ।
ਦੂਜੀ ਗੱਲ, ਇਹ ਫਸਲ ਬਹੁਤ ਮਾਰਦੇ ਆ, ਥੱਲੇ ਦੀ ਹਵਾ ਪੈ ਜਾਂਦੀ, ਕਿੰਨੀ ਫਸਲ ਡਿੱਗ ਪੈਂਦੀ ਆ। ਇਹਨਾਂ ਦਾ ਨੁਕਸਾਨ ਹੀ ਸੀ। ਪਹਿਲਾਂ ਵੀ ਮੈਂ ਸਾਰ ਚਾਰ ਸਵੇਰੇ ਸੀ ਉਹ ਪਟਾਤੇ, ਹੁਣ ਆਹ ਚਾਰ ਰਹਿੰਦੀਆਂ ਸੀ, ਇਹ ਵੀ ਪਟਾਤੀਆਂ। ਖਹਿੜਾ ਮੁੱਕਿਆ, ਹੁਣ ਕੰਮ ਕਰਿਆ ਕਰਨਗੇ, ਛਾਂ ਦਾ ਲਾਲਚ ਨਹੀਂ ਉਹਨਾਂ ਨੂੰ, ਬੈਠਿਆ ਨਾ ਕਰਨਗੇ।
Sardaar ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕੋਈ ਇੱਕ ਅੱਧਾ ਤਾਂ ਰੱਖਣਾ ਸੀਗਾ, ਇੱਕ ਅੱਧਾ ਤਾਂ ਰੱਖੋ ਕੋਈ ਬ- ਬੰਦਾ। ਆਪਦੇ ਹੀ ਤੁਹਾਡੇ ਬੰਦੇ ਆ ਕੰਮ ਕਰਦੇ ਜਿਹੜੇ, ਉਹਨਾਂ ਨੇ ਬਹਿਣਾ ਹੁੰਦਾ ਛਾਂ, ਰੋਟੀ ਖਾ ਲੈਂਦੇ ਆ ਕੋਈ ਵੀ, ਇੱਕ ਅੱਧਾ ਦਰਖਤ ਤਾਂ ਰੱਖਦੇ। ਤੁਸੀਂ ਆਪ ਨਹੀਂ ਜਾਂਦੇ ਸ਼- ਖੇਤ ਬੰਦੇ ਹੋਣਗੇ, ਦਰਖਤ ਥੱਲੇ ਬੰਦਾ ਬਹਿ ਜਾਂਦਾ ਦਸ ਮਿੰਟ ਜਾ ਕੇ। ਨਾਲੇ ਆਉਣ ਵਾਲੀ, ਮੈਂ ਦੇਖੋ ਖੁਦ ਮੈਂ ਦਰਖਤ ਵੱਢਦਾ, ਮੇਰਾ ਕੰਮ ਹੈ, ਪਰ ਲੇਕਿਨ ਇਸ ਚੀਜ਼ ਨੂੰ ਮੈਂ ਵੀ ਨੁਕਸਾਨ ਸਮਝਦਾ। ਆਉਣ ਵਾਲੀ ਪੀੜ੍ਹੀ ਬਹੁਤ ਤੰਗ ਹੋਊਗੀ ਸਾਡੀ, ਕਿਉਂਕਿ ਇੱਕ ਤਾਂ ਦੇਖੋ ਦਰਖਤ ਵੱਢਤੇ, ਇੱਕ ਅਸੀਂ ਜਦੋਂ ਅੱਗ ਲਾਉਂਦੇ ਆ ਜ਼ਿਮੀਂਦਾਰ ਭਾਈ, ਉਹਦਾ ਬੜਾ ਨੁਕਸਾਨ ਹੁੰਦਾ ਹੈ। ਤੇ ਤੁਸੀਂ ਥੋੜ੍ਹਾ ਜਿਹਾ ਨਾ ਇਸ ਗੱਲ ਨੂੰ ਸੋਚੋ, ਦਰਖਤ ਲਾਉਣ ਦੀ ਬਜਾਏ ਤੁਸੀਂ ਵਢਾਈ ਜਾਂਦੇ ਹੋ। ਇਹ ਗੱਲ ਮੇਰੇ ਵਾਸਤੇ ਮੈਨੂੰ ਤਾਂ ਚੰਗੀ ਨਹੀਂ ਲੱਗੀ ਤੁਹਾਡੀ ਕੋਈ ਵਾਲੀ। ਇਸ ਤੇ ਤੁਸੀਂ ਵਿਚਾਰ ਕਰੋ ਜ਼ਰੂਰ।
ਜੇ ਤੈਨੂੰ ਚੰਗਾ ਨਹੀਂ ਲੱਗਦਾ ਕੰਮ, ਛੱਡ ਕਿਉਂ ਨਹੀਂ ਦਿੰਦਾ ਤੂੰ?
ਰੋ ਉਹ ਸਰਦਾਰ ਜੀ, ਤੁਸੀਂ ਤਾਂ ਗਰਮ ਹੋ ਜਾਂਦੇ ਹੋ ਖਾਂ ਖਾਂ, ਮੈਂ ਗੱਲ ਕਰਦਾ।
ਬਾਹਲੀਆਂ ਮੱਤਾਂ ਨਾ ਦੇ ਮੈਨੂੰ। ਤੁਸੀਂ ਪੈਸੇ ਦੇਤੇ ਨਾ?
ਪੈਸੇ ਤਾਂ ਚਲੋ ਤੁਹਾਡੇ ਸੀ, ਦੇਣੇ ਹੀ ਸੀ ਅਸੀਂ, ਤੁਸੀਂ
ਉਹ ਗੇਟ ਖੁੱਲਾ, ਨਿਕਲ ਜਾ ਇੱਥੋਂ।
ਚਲੋ ਮਰਜ਼ੀ ਹੈ ਤੁਹਾਡੀ, ਚਲੀਏ ਬਈ। ਠੀਕ ਹੈ ਸਰਦਾਰ ਜੀ, ਫਿਰ ਧੰਨਵਾਦ ਤੁਹਾਡਾ, ਮਿਲ ਕੇ ਬਹੁਤ ਮਨ ਨੂੰ ਸਕੂਨ ਮਿਲਿਆ ਤੁਹਾਨੂੰ। ਤੁਹਾਡੇ ਵਰਗੇ ਪੰਜ ਸੱਤ ਹੋਰ ਸਰਦਾਰ ਹੋਏ ਨਾ ਤੇ ਮੌਜਾਂ ਲੱਗ ਜਾਣਗੀਆਂ।
ਉਹ ਜਾ ਤੂੰ ਦਫਾ ਹੋ ਜਾ ਇੱਥੋਂ।
ਮੈਂ ਤੈਨੂੰ ਚਾਚਾ ਪਹਿਲੇ ਹੀ ਕਿਹਾ ਸੀ, ਇਹ ਬੰਦਾ ਖੁਸ਼ਕ ਆ, ਨਾ ਸਲਾਹ ਹੁੰਦੇ।
ਉਹ ਯਾਰ ਚਲੋ ਆਪਾਂ ਨੂੰ ਤਾਂ ਐਂ ਸੀਗਾ ਵੀ ਸ਼ਾਇਦ ਇਹਦੇ ਦਿਮਾਗ 'ਚ ਕੋਈ ਗੱਲ ਆ ਜੇ ਆਪਣੀ ਚੰਗੀ ਗੱਲ, ਪਰ ਬੰਦੇ ਨੇ ਨਾ ਚਾਹ ਨਾ ਪਾਣੀ, ਇਹ ਜੇ ਬੰਦੇ ਜੇ ਦੱਸੋ ਕੋਈ ਹਾਲ ਥੋੜ੍ਹਾ ਯਾਰ, ਬੰਦਾ ਪੁੱਛਦਾ ਹੈ ਵੀ ਚਾਹ ਪਾਣੀ ਦੱਸੋ ਭਾਈ, ਇਹ ਬੰਦਾ ਬਿਲਕੁਲ ਹੀ ਯਾਰ ਇਹਦਾ ਖੁਸ਼ਕ ਹੈ ਬਿਲਕੁਲ, ਹਨਾ।
ਹੂੰ, ਸਹੀ ਗੱਲ ਆ। ਹੂੰ, ਚੁੱਪ ਕਰੋ, ਮਗਰ ਹੀ ਨਾ ਆ ਜੇ।
ਉਹ ਗੱਲ ਵੀ ਸਹੀ ਹੈ ਤੇਰੀ, ਇਹ ਜੇ ਬੰਦੇ ਦਾ ਪਤਾ ਨਹੀਂ ਹੁੰਦਾ, ਗਲ ਪੈਣ ਲੱਗਿਆ ਨਹੀਂ ਵੇਂਦਾ ਹੁੰਦਾ।
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਹਾਂ ਵੀ, ਕੌਣ ਆ ਤੂੰ?
ਸਰਦਾਰ ਜੀ, ਸੌ ਕੁ ਰੁਪਈਏ ਦੇ ਦਿਓ, ਭੁੱਖਾ ਮੈਂ ਜੀ, ਦੋ ਦਿਨ ਹੋਏ ਰੋਟੀ ਨਹੀਂ ਖਾਧੀ।
ਮੰਗਦੇ ਨੂੰ ਤੈਨੂੰ ਸ਼ਰਮ ਨਹੀਂ ਆਉਂਦੀ? ਹੱਟਾ ਕੱਟਾ ਹੈਗਾ।
ਨਾ ਸਰਦਾਰ ਜੀ, ਐ ਨਹੀਂ ਕਹੀਦਾ ਹੁੰਦਾ, ਵਸਦੇ ਘਰਾਂ ਚ ਆਉਂਦੇ ਹੀ ਹੁੰਦੇ ਆ। ਲੈ ਮੈਥੋਂ ਲੈ ਲਾ ਪੰਜਾਹ ਰੁਪਏ।
ਸੌ ਰੁਪਏ ਹੋਰ ਦੇ ਦਿਓ ਜੀ।
ਤਾਂ ਦਿੱਤੇ ਤੈਨੂੰ ਪੰਜਾਹ ਰੁਪਏ, ਹੋਰ ਤੂੰ ਸੌ ਦਾ ਕੀ ਕਰਨਾ ਹੁਣ?
ਇਹ ਤਾਂ ਜੀ ਮੇਰੇ ਆ ਪੰਜਾਹ ਰੁਪਏ, ਸੌ ਰੁਪਏ ਸਹੇਲੀ ਦਾ ਵੀ, ਉਹਨੂੰ ਸ਼ਾਮ ਨੂੰ ਬਰਗਰ ਖਵਾਉਣਾ ਜੀ।
ਮੰਗਤਿਆਂ ਦੀਆਂ ਵੀ ਸਹੇਲੀਆਂ ਬਣ ਗਈਆਂ।
ਨਹੀਂ ਜੀ, ਸਹੇਲੀ ਕਰਕੇ ਤਾਂ ਮੰਗਤਾ ਬਣਿਆ ਜੀ।
ਤੂੰ ਜਾਨਾ ਕਿ ਲਾਵਾਂ ਛਿੱਤਰ ਮੈਂ? ਦੇ ਦਫਾ ਇੱਥੋਂ। ਬਹੁਤ ਟਾਈਮ ਹੋ ਗਿਆ ਉਹਨੂੰ ਗਏ ਨੂੰ, ਕਿਤੇ ਸਾਲਾ ਛਾਵੇਂ ਨਾ ਬੈਠਾ ਹੋਵੇ, ਦੇਖ ਕੇ ਹੀ ਆਵਾਂ ਮੈਂ।
ਹੁਣ ਤੁਸੀਂ ਕਿੱਧਰ ਜਾਂਦੇ ਆ?
ਉਹ ਤੂੰ ਮਗਰੋਂ ਨਾ ਟੋਕਣੋਂ ਹਟਿਆ ਕਰ। ਭੈਣੇ ਪੈਣਾ ਦੋ ਮਿੰਟ ਕਰਨ ਦੀ ਆਦਤ ਜਾਂਦੀ ਨਹੀਂ ਮਗਰੋਂ। ਕਿਸੇ ਵੇਲੇ ਵੇਖ ਲਿਆ ਕਰ, ਬੰਦਾ ਕੰਮ ਧੰਦੇ ਜਾਂਦਾ, ਖੇਤ ਜਾਂਦਾ, ਜਾ ਕੇ ਉੱਥੇ ਛਾਵੇਂ ਬੈਠੇ ਹੋਣੇ ਆ।
ਉਰੇ ਤਾਂ ਗਏ ਆ ਜੇ ਹੁਣੇ, ਕਿੱਥੋਂ ਛਾਵੇਂ ਬਹਿ ਗਏ ਹੋਣਗੇ। ਛਾਂ ਕਾਹਦੀ ਨਾਲੇ ਹੈਗੀ ਆ, ਦਰਖਤ ਤਾਂ ਸਾਰੇ ਪਟਾ ਤੇ ਤੁਸੀਂ।
ਤੇ ਪਤਾ ਕੋਈ ਆਂਢ ਗੁਆਂਢ ਜਾ ਕੇ ਬਹਿ ਗਏ ਹੋਣ।
ਤੇ ਫਿਰ ਕੀ ਜੇ ਦਸ ਮਿੰਟ ਬਹਿ ਵੀ ਜਾਣਗੇ ਤਾਂ, ਇੰਨਾ ਨਾ ਤੁਸੀਂ ਐ ਕਰਿਆ ਕਰੋ।
ਕੰਮ ਕਰਦੇ ਵਿਚਾਰੇ ਸਾਰਾ ਦਿਨ, ਉਹਨਾਂ 'ਚ ਵੀ ਜਾਨ ਆ।
ਤੈਨੂੰ ਮੈਂ ਅੱਗੇ ਵੀ ਕਿਹਾ ਸੀ, ਇਹ ਖਿੱਚੇ ਹੀ ਸੂਤ ਆਉਂਦੇ ਆ, ਤੈਨੂੰ ਨਹੀਂ ਇਹਨਾਂ ਦਾ ਪਤਾ। ਮੈਂ ਜਾਨਾ, ਜਾ ਕੇ ਵੇਖਦਾ।
ਤੁਸੀਂ ਨਾ ਜਾਓ, ਤੁਸੀਂ ਅੱਗੇ ਬਿਮਾਰ ਰਹਿੰਦੇ ਆ, ਡਾਕਟਰ ਨੇ ਮਨਾ ਕੀਤਾ ਵਿਆ ਗਰਮੀ 'ਚ ਜਾਣ ਨੂੰ ਬਾਹਰ।
ਉਹ ਕੁਛ ਨਹੀਂ ਹੁੰਦਾ ਮੈਨੂੰ।
ਤਰਸ ਕਰਿਆ ਕਰੋ, ਉਹ ਵੀ ਰੱਬ ਦੇ ਜੀ ਆ। ਗਾਂਹ ਆਪਣੀ ਔਲਾਦ ਨੂੰ ਭੁਗਤਣੀਆਂ ਪੈਣਗੀਆਂ ਮੁੜ ਕੇ।
ਮੈਂ ਤੈਨੂੰ ਅੱਗੇ ਵੀ ਕਿਹਾ ਸੀਗਾ, ਬਾਹਲੀਆਂ ਧਰਮਾਂ ਧੁਰਮਾਂ ਦੀਆਂ ਗੱਲਾਂ ਨਾ ਮੇਰੇ ਨਾਲ ਕਰਿਆ ਕਰ। ਇਹ ਗੱਲਾਂ ਇਹ।
ਤੁਸੀਂ ਬਿਮਾਰ ਹੈਗੇ, ਨਾ ਜਾਓ।
ਉਹ ਬਹਿ ਜਾ, ਕੁਛ ਨਹੀਂ ਹੁੰਦਾ ਮੈਨੂੰ।
ਇਹ ਨਹੀਂ ਮੰਨਦੇ ਕਿਸੇ ਦੀ।
ਆਏ ਰੱਬਾ ਏ। ਇੱਕ ਬੁਖਾਰ ਨੇ ਲਹੂ ਪੀ ਰੱਖਿਆ, ਉੱਤੋਂ ਸਰਦਾਰ। ਆਏ। ਕੰਮ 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 ਕੰਮ, ਬੰਦਿਆਂ ਨੂੰ ਕੰਮ ਚਾਹੀਦਾ, ਕਿਸੇ ਦੀ ਜਾਨ ਦੀ ਪਰਵਾਹ ਨਹੀਂ ਕਿਸੇ ਨੂੰ। ਕੀ ਕਰੇ ਕੋਈ? ਉਹ ਇੰਨੀ ਧੁੱਪ, ਉੱਤੋਂ ਨਾ ਕੋਈ ਛਾਂ, ਕੋਈ ਨਾ ਵਾਸਤਾ, ਕਿਤੇ ਪਾਣੀ ਬੰਦਾ ਪੀ ਲਵੇ। ਤੇ ਪਾਸੇ ਕੋਈ ਪਾਣੀ ਦਾ ਵੀ ਸਾਧਨ ਹੈ ਨੀ ਗਾ। ਇੱਕ ਤਾਂ ਗਲ ਸੁੱਕੀ ਜਾਂਦਾ ਹੈਗਾ। ਹਾਏ ਓ ਰੱਬਾ, ਕਿਹੋ ਜਿਹਾ ਬੰਦਾ ਯਾਰ। ਸਰਦਾਰ ਨਹੀਂ ਹਜੇ ਠੀਕ ਆ, ਸਰਦਾਰ ਦਾ ਤਾਂ ਜਮਾਂ ਹੀ ਹੋਇਆ ਪਿਆ। ਬੁਖਾਰ ਨੇ ਲਹੂ ਪੀ ਲਿਆ। ਆਏ ਓ ਰੱਬਾ ਏ। ਲੱਗਦਾ ਸਰਦਾਰ ਆ ਗਿਆ, ਉਹੀ ਗੱਲ ਹੋਈ।
ਲੱਗਿਆ ਹੀ ਪਿਆ ਕੰਮ ਹੁਣ। ਛਾਂ ਵੀ ਹੈ ਨੀ, ਗੱਡੀ ਮੱਚ ਜਾਣੀ ਧੁੱਪੇ। ਏਸੀ ਚੋਂ ਨਿਕਲ ਕੇ ਤਾਂ ਵੀ ਬੁਰਾ ਹਾਲ ਹੋ ਜਾਂਦਾ ਸਿਰ ਨੂੰ। ਕੀ ਇੰਨੀ ਧੁੱਪ ਆ। ਕੀ ਜਾਂਦਾ ਹੈ? ਉਹ, ਆਹ।
ਓ ਸਰਦਾਰਾ, ਓ ਸਰਦਾਰਾ, ਕੀ ਗੱਲ ਹੋ ਗਈ? ਓ ਸਰਦਾਰਾ, ਓ ਸਰਦਾਰਾ, ਓ ਸਰਦਾਰਾ, ਪਾਣੀ ਹੈ ਨੀ ਇੱਥੇ ਕੋਈ ਹੋਡਾਂ 'ਚ। ਓ ਸਰਦਾਰਾ, ਕੀ ਹੋ ਗਿਆ?
ਕੀ ਹੋਇਆ? ਪਾਣੀ ਪੂਣੀ ਪਿਆ ਜਾਂਦਾ।
ਪਾਣੀ ਹੈ ਨਹੀਂ ਇੱਥੇ ਕਿਤੇ।
ਉਹ ਸ਼ਾਮੇ ਸ਼ਾਮੇ ਲੈ ਕੇ ਚੱਲ।
ਦਰਖਤ ਸਾਰੇ ਬਣਾ ਦਿੱਤੇ ਸਰਦਾਰ ਨੇ।
ਛਾਵੇਂ ਗੱਡੀ 'ਚ ਪਾ ਫਿਰ, ਉੱਠ ਚੱਲ ਗਏ, ਲੈ ਕੇ ਚੱਲ ਗਈ।
ਕਰਦੇ ਇਦੋਂ ਮੁੜ ਕੇ ਤੂੰ ਨੇੜੇ ਨਹੀਂ ਲੱਗਣਾ ਚਾਹੀਦਾ ਇਹਦੇ।
ਚੱਲ ਕੋਈ ਨਹੀਂ, ਸਰਦਾਰ ਨਾਲ ਤਾਂ ਨਹੀਂ ਜ਼ਰੂਰੀ ਕੁਛ।
Sardaar ਤਾਂ ਪਾਣੀ ਵੀ ਨੀ ਨਾਲ ਲੈ ਕੇ ਆਇਆ, ਵੀ ਚੱਲ ਪਾਣੀ ਨਾਲ ਲੈ ਜਾਂਦਾ। ਬਈ ਬੈਠ ਗੱਡੀ ਚ ਤੂੰ। ਉਹ ਸਰਦਾਰਾ, ਸਰਦਾਰਾ ਸਾਹ ਲੈ, ਹਾਂ ਸਰਦਾਰਾ। ਹਾਂ, ਹਾਏ ਓਏ ਰੱਬਾ, ਉਹ ਸਰਦਾਰਾ, ਸਰਦਾਰਾ। ਹਾਂ, ਡਾਕਟਰ ਨੂੰ ਬੁਲਾਉਣੇ ਆ, ਇੱਕ ਵਾਰੀ ਬਾਹਰ ਲਾ। ਇੱਥੇ ਇੱਥੇ ਮੰਜੇ ਤੇ। ਹਾਂ।
ਹਾਏ ਹਾਏ ਚਾਚਾ, ਇਹਨਾਂ ਨੂੰ ਕੀ ਹੋ ਗਿਆ?
ਹਾਂ, ਪਤਾ ਨਹੀਂ ਕੀ ਗੱਲ, ਬੀੜਾ ਕਰਕੇ ਡਿੱਗ ਪਏ।
ਕੀ ਹੋ ਗਿਆ? ਕੀ ਹੋ ਗਿਆ? ਹਾਏ ਹਾਏ, ਕੀ ਹੋ ਗਿਆ? ਮੈਂ ਤੁਹਾਨੂੰ ਆਖਿਆ ਸੀ ਨਾ ਜਾਓ, ਨਾ ਜਾਓ।
ਕੋਈ ਡਾਕਟਰ ਨੂੰ ਬੁਲਾਓ।
ਮੈਂ ਪਾਣੀ ਲੈ ਕੇ ਆਈ।
ਸਰਦਾਰ ਜੀ,
ਪਾਣੀ ਪਿਲਾ ਪਾਣੀ।
ਤਲੀਆਂ ਮਲੋ ਬਈ ਇਹਦੀਆਂ।
ਮੋਨੇ ਪਾਣੀ ਪੀਓ, ਪਾਣੀ ਪਾਣੀ।
ਬਈ ਲਖੀਰੇ, ਤਲੀਆਂ ਮਲ।
ਹੋ ਗਈ ਇਹਨਾਂ ਦੇ, ਮਤਲਬ ਬੋਡੀ ਦਾ ਟੈਂਪਰੇਚਰ ਵੀ ਨਾਰਮਲ ਹੋ ਗਿਆ ਹੁਣ ਤਾਂ ਤੇ ਹਾਰਟ ਬੀਟ ਵੀ ਨਾਰਮਲ ਹੋ ਗਈ। ਤੇ ਇਹ ਖੇਤ ਗਏ ਸੀਗੇ?
ਹਾਂਜੀ।
ਖੇਤ ਤੁਸੀਂ ਉੱਥੇ ਹੀ ਇਹਨਾਂ ਨੂੰ ਬ- ਛਾਵੇਂ ਪਾ ਲੈਣਾ ਸੀਗਾ ਕਿਤੇ।
ਉੱਥੇ ਤਾਂ ਪੀਣ ਨੂੰ ਪਾਣੀ ਹੈ ਨਹੀਂ, ਨਾ ਉੱਥੇ ਛਾਂ ਕੋਈ, ਦਰਖਤ ਦਾ ਸਰਦਾਰ ਨੇ ਕੋਈ ਛੱਡਿਆ ਨਹੀਂ।
ਚਲੋ ਕੋਈ ਨਹੀਂ, ਤੁਸੀਂ ਫੇਰ ਵੀ ਬਹੁਤ ਵੱਡੇ ਹੌਸਲੇ ਵਾਲਾ ਕੰਮ ਕੀਤਾ ਇਹਨਾਂ ਨੂੰ, ਜਿਹੜਾ ਤੁਸੀਂ ਇੱਥੇ ਟਾਈਮ ਨਾਲ ਚੱਕ ਲਿਆਏ। ਜੇ ਦਸ ਕੁ ਮਿੰਟ ਹੋਰ ਲੇਟ ਹੋ ਜਾਂਦੇ ਤੇ ਇਹਨਾਂ ਨੂੰ ਬ੍ਰੇਨ ਅਟੈਕ ਹੋਣ ਹੋ ਸਕਦਾ ਸੀਗਾ, ਉਹਦੇ ਨਾਲ ਇਹਨਾਂ ਦੀ ਮੌਤ ਵੀ ਹੋ ਸਕਦੀ ਸੀ। ਚਲੋ ਕੋਈ ਨਹੀਂ, ਦਸ ਕੁ ਮਿੰਟਾਂ ਇੰਜੈਕਸ਼ਨ ਵਗੈਰਾ ਲਗਾਤਾ ਇਹਨਾਂ ਦੇ ਤੇ ਦਸ ਕੁ ਮਿੰਟਾਂ ਤੱਕ ਹੋਸ਼ ਆ ਜਾਏਗਾ ਇਹਨਾਂ ਨੂੰ। ਠੀਕ ਹੈ ਜੀ, ਕੋਈ ਨਹੀਂ, ਧਿਆਨ ਰੱਖੋ ਇਹਨਾਂ ਨੂੰ, ਮ- ਜ਼ਿਆਦਾ ਗਰਮੀ 'ਚ ਨਹੀਂ ਜਾਣ ਦੇਣਾ ਗਾ ਤੁਸੀਂ।
ਠੀਕ ਹੈ ਡਾਕਟਰ ਜੀ।
ਠੀਕ ਹੈ।
ਠੀਕ ਹੈ ਜੀ।
ਪਿਆ ਸਰਦਾਰਾ, ਪਿਆ। ਠੀਕ ਹੈ ਮੈਂ
ਠੀਕ ਆ ਹੁਣ ਤੁਸੀਂ?
ਠੀਕ ਆ।
ਮੈਂ ਤੁਹਾਨੂੰ ਕਿੰਨਾ ਕਹਿੰਦੀ ਰਹੀ ਵੀ ਦਰਖਤ ਨਾ ਪੱਟੋ, ਨਾ ਪੱਟੋ, ਤੁਸੀਂ ਮੇਰੀ ਇੱਕ ਨਹੀਂ ਮੰਨੀ। ਵਿਚਾਰੇ ਗਰੀਬ ਬਹਿ ਜਾਂਦੇ ਸੀ ਛਾਵੇਂ, ਤੇ ਤੁਸੀਂ ਕਿਹਾ ਬਹਿ ਕਾਹਤੋਂ ਜਾਂਦੇ ਆ? ਤੇ ਹੁਣ ਉਹ ਵਿਚਾਰੇ ਗਰੀਬ ਨੇ ਤੇਰੀ ਜਾਨ ਬਚਾਈ ਹੈ, ਜਿਹਦੀ ਤੂੰ ਜਾਨ ਲੈਣ ਨੂੰ ਫਿਰਦਾ ਸੀਗਾ।
ਮੈਂ ਤਾਂ ਕਹਾਂ ਨਹੀਂ ਬਚਾਉਣਾ ਰੱਬ।
ਜਿੰਨਾ ਗਰੀਬਾਂ ਦਾ ਲਹੂ ਪੀਂਦੇ ਸੀ ਤੁਸੀਂ, ਉਹਨਾਂ ਗਰੀਬਾਂ ਨੇ ਅੱਜ ਤੁਹਾਡੀ ਜਾਨ ਬਚਾਈ ਹੈ। ਉਹ ਚਾਚਾ ਜੀ ਚੱਲ ਚੱਕ ਕੇ ਲੈ ਆਏ ਤੁਹਾਨੂੰ। ਤੁਹਾਨੂੰ ਕਿੰਨਾ ਕਹਿੰਦੇ ਸੀ ਨਾ ਦਰਖਤ ਪੱਟੋ, ਨਾ ਪੱਟੋ, ਕੋਈ ਛਾਵੇਂ ਬਹਿ ਜਾਂਦਾ ਗਰੀਬ। ਅੱਜ ਜੇ ਛਾਂ ਹੁੰਦੀ ਤਾਂ ਅੱਜ ਤੁਹਾਨੂੰ ਉੱਥੇ ਲੈ ਕੇ ਬਹਿ ਜਾਂਦੇ। ਡਾਕਟਰ ਵੀ ਕਹਿ ਕੇ ਗਏ ਅੱਜ, ਕਹਿੰਦੇ ਇਹਨਾਂ ਨੂੰ ਛਾਵੇਂ ਰਹਿਣ ਦੀ ਜ਼ਰੂਰਤ ਆ, ਧੁੱਪੇ ਨਹੀਂ ਜਾਣਾ ਗਾ।
ਉਹੀ ਬੰਦੇ ਨੇ ਜਿਹਨਾਂ ਨੂੰ ਤੂੰ ਪੈਸੇ ਨਹੀਂ ਦਿੰਦਾ ਸੀ ਦਵਾਈ ਲੈਣ ਨੂੰ, ਉਹਨੇ ਤੇਰੀ ਜਾਨ ਬਚਾਈ।
ਮੈਂ ਤਾਂ ਕੌਣ ਹੁੰਦਾ ਜੀ ਜਾਨ ਬਚਾਉਣ
ਸਭ ਕਰਨੀਆਂ ਭਰਨੀਆਂ ਇੱਥੇ ਹੀ ਆ।
ਉਹ ਮੈਂ ਤਾਂ ਕੌਣ ਹੁੰਦਾ ਜਾਨ ਬਚਾਉਣ ਵਾਲਾ, ਜਾਨ ਬਚਾਉਣ ਵਾਲਾ ਤਾਂ ਰੱਬ ਆ।
ਚਾਚਾ ਜੀ, ਮੈਨੂੰ ਮਾਫ ਕਰ ਦਿਓ,
ਨਹੀਂ ਨਹੀਂ, ਮਾਫੀ ਤਾਂ ਕੋਈ ਗੱਲ ਨਹੀਂ।
ਮੈਂ ਆਪਦੇ ਸਰਦਾਰੀ ਦੇ ਨਸ਼ੇ ਦੀ ਚੂਰ ਹੋਇਆ ਰਿਹਾ,
ਨਹੀਂ ਨਹੀਂ, ਬਸ ਸਭ ਦਾ ਬਣ ਕੇ ਰਹੀਏ ਆਪਾਂ।
ਬਹੁਤ ਗਲਤੀ ਹੋ ਗਈ। ਮੈਂ ਕੋਈ ਦਰਖਤ ਨਹੀਂ ਛੱਡਿਆ ਖੇਤ ਦੇ ਵਿਚਾਲੇ ਕਿ ਕੋਈ ਬੰਦਾ ਸੀਰੀ ਬੰਦਾ ਕੋਈ ਬਹਿ ਨਾ ਜਾਵੇ, ਕੋਈ ਮਜ਼ਦੂਰ ਜਾ ਕੇ ਬਹਿ ਨਾ ਜਾਵੇ।
ਹੂੰ ਨਹੀਂ ਹੁਣ
ਹੌਦਾਂ 'ਚ ਪਾਣੀ ਤੱਕ ਨਹੀਂ ਛੱਡਿਆ ਵੀ ਕਿਤੇ ਕੋਈ ਪੀ ਨਾ ਲਵੇ।
ਨਹੀਂ ਹੁਣ ਹੂੰ
ਚਾਚਾ ਜੀ, ਮੈਨੂੰ ਗਲਤੀ ਦਾ ਅਹਿਸਾਸ ਹੋ ਗਿਆ। ਮੈਂ ਹੁਣ ਦਰਖਤ ਜਿਹੜੇ ਪੱਟਣ ਵਾਲੇ ਤਾਂ ਪਟਾ ਤੇ, ਹੁਣ ਆਪਣੇ ਚਾਲੀਆਂ ਕਿੱਲਿਆਂ ਦੇ ਪਾਸੇ ਆਸੇ ਮੈਂ ਸਾਰੇ ਦਰਖਤ ਹੀ ਲਾਊਂਗਾ।
ਬਹੁਤ ਵਧੀਆ ਸੀਗਾ।
ਗਲਤੀ ਹੋ ਗਈ ਚਾਚਾ ਜੀ, ਮੈਨੂੰ ਮਾਫ ਕਰਿਓ।
ਚਲੋ ਕੋਈ ਗੱਲ ਨਹੀਂ, ਮਾਫੀ ਤਾਂ ਕੀ ਆ।
ਇਹ ਮੈਨੂੰ ਪਹਿਲਾਂ ਹੀ ਕਹਿੰਦੀ ਸੀ ਸਭ ਕਰਨੀਆਂ ਭਰਨੀਆਂ ਇੱਥੇ ਹੀ ਆ। ਰੱਬ ਨੇ ਮੈਨੂੰ ਦੁਬਾਰਾ ਜਨਮ ਦੇਤਾ, ਪਰ ਹੁਣ ਮੈਂ ਖਰਾਬ ਨਹੀਂ ਕਰਦਾ।
ਚਲੋ ਫਿਰ ਵੀ ਹੂੰ
ਹੁਣ ਮੈਂ ਅੱਗੇ ਵੀ ਲੋਕਾਂ ਨੂੰ ਪ੍ਰੇਰਿਤ ਕਰੂੰਗਾ ਵੀ ਆਪਾਂ ਦਰਖਤ ਲਾਈਏ ਤੇ ਗਰਮੀ ਜਿਹੜੀ ਇੰਨੀ ਪਈ ਜਾਂਦੀ ਆ ਉਹ ਤੋਂ ਬਚਾਅ ਹੋ ਸਕੇ।
ਉਹ ਤੇ
ਸੋ ਦੋਸਤੋ, ਸਾਡੇ ਛੋਟੀ ਜਿਹੀ ਵੀਡੀਓ ਰਾਹੀਂ ਹੀ ਉਪਰਾਲਾ ਵੀ ਆਪਾਂ ਵੱਧ ਤੋਂ ਵੱਧ ਰੁੱਖ ਲਾਈਏ ਤੇ ਧਰਤੀ ਤੇ ਜੀਵਨ ਨੂੰ ਬਚਾਈਏ ਤੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਆਪਾਂ ਹਰਿਆਲੀ ਛੱਡ ਕੇ ਜਾਈਏ, ਤਾਂ ਕਿ ਅੱਤ ਦੀ ਪੈ ਰਹੀ ਗਰਮੀ ਤੋਂ ਆਪਣਾ ਬਚਾਅ ਹੋ ਸਕੇ ਤੇ ਆਉਣ ਵਾਲੀਆਂ ਪੀੜ੍ਹੀਆਂ ਦਾ ਵੀ।
ਰੁੱਖ ਲਾਓ,
ਧਰਤੀ ਬਚਾਓ,
ਰੁੱਖ ਲਾਓ,
ਰੁੱਖ ਲਾਓ।
ਧਰਤੀ ਬਚਾਓ।
ਧਰਤੀ ਬਚਾਓ।
ਧਰਤੀ ਬਚਾਓ।